ਬਿਲਕੁਲ, ਮੈਂ ਤਾਂ ਪਹਿਲਾਂ ਹੀ ਕਿਹਾ, ਇਸ ਇਲਾਕੇ ਨੂੰ ਹੋਰ ਚਮਕਾਵਾਂਗੇ, ਇਸ ਇਲਾਕੇ ਦੇ ਵਿੱਚ ਲੋਕਾਂ ਦੀ ਤਰੱਕੀ ਹੋਵੇ, ਇਸ ਇਲਾਕੇ ਦੇ ਲੋਕਾਂ ਦਾ ਬੈਟਰ ਫਿਊਚਰ ਹੋਵੇ, ਲੋਕਾਂ ਨੂੰ ਬੈਟਰ ਸਹੂਲਤ ਮਿਲੇ, ਜਿਹੜੀਆਂ ਗੱਲਾਂ ਤੋਂ ਲੋਕ ਵਾਂਝੇ ਹੈ ਉਸ ਤੇ ਕੰਮ ਕਰਾਂਗੇ। ਕੰਮ ਕਰਨ ਦਾ ਚਾਅ ਹੈ, ਪਹਿਲਾਂ ਵੀ ਕੀਤਾ, ਅੱਗੇ ਵੀ ਕਰਾਂਗੇ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਗੁਰੂ ਮਹਾਰਾਜ ਦੀ ਇਸ ਨਗਰੀ ਦੀ ਸੇਵਾ ਮਿਲੂਗੀ ਔਰ ਲੋਕਾਂ ਦਾ ਚੰਗੇ ਤਰੀਕੇ ਨਾਲ ਸਰਬਪੱਖੀ ਵਿਕਾਸ, ਲੋਕਾਂ ਦੀ ਤਰੱਕੀ ਤੇ ਨੌਜਵਾਨ ਬੱਚਿਆਂ ਦਾ ਚੰਗਾ ਭਵਿੱਖ ਵਾਸਤੇ ਕੰਮ ਕਰਾਂਗੇ।
ਪੰਜਾਬ ਦੇ ਵਿੱਚ 1 ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਪਾਰਟੀ ਦੇ ਉਮੀਦਵਾਰ ਆਪਣੇ ਵੋਟਰਾਂ ਦੇ ਨਾਲ ਸੰਪਰਕ ਕਰ ਰਹੇ ਨੇ, ਜਿਸ ਦੇ ਤਹਿਤ ਸ਼੍ਰੀ Anandpur Sahib ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ Vijay Inder Singla ਦੇ ਵੱਲੋਂ ਬੰਗਾ ਵਿਧਾਨ ਸਭਾ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਵਿਰੋਧੀ ਪਾਰਟੀਆਂ ਤੇ ਪਲਟਵਾਰ ਕਰਦੇ ਕਿਹਾ ਕਿ ਇਹਨਾਂ ਸਰਕਾਰਾਂ ਨੇ ਹਮੇਸ਼ਾ ਲੋਕਾਂ ਨੂੰ ਲੁੱਟਿਆ ਹੀ ਹੈ। ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ Vijay Inder Singla ਨੇ ਕਿਹਾ ਕਿ ਜੇਕਰ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਦੇ ਨੇ ਤਾਂ ਸੰਗਰੂਰ ਤੋਂ ਵੀ ਵੱਧ ਕੇ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੰਮ ਕਰਨਗੇ।
ਦੇਖੋ, ਜਿੱਥੇ ਤੱਕ ਹੰਗਾਰੇ ਦੀ ਗੱਲ ਹੈ, ਤੁਸੀਂ ਦੇਖ ਹੀ ਰਹੇ ਹੋ ਹਰ ਜਗ੍ਹਾ ਤੇ ਵੱਡੇ ਵੱਡੇ ਇਕੱਠ, ਔਰ ਬੜੀ ਕੋਸ਼ਿਸ਼ ਤੋਂ ਬਾਅਦ ਵੀ ਹਰ ਜਗ੍ਹਾ ਤੇ ਲੇਟ ਹੀ ਪਹੁੰਚ ਪਾ ਰਹੇ ਹਾਂ, ਕਿਉਂਕਿ ਪਹਿਲਾਂ ਲੋਕਾਂ ਨਾਲ ਮਿਲਣੀ ਹੈ, ਫਿਰ ਗੱਲਬਾਤ ਕਰਨੀ ਹੈ ਤੇ ਫਿਰ ਹਰ ਬੰਦੇ ਨੇ ਫੋਟੋ ਖਿਚਾਉਣੀ ਹੈ। ਤੇ ਇਸ ਕਰਕੇ ਬੜਾ ਵੱਡਾ ਪਿਆਰ ਤੇ ਹੌਸਲਾ ਤੇ ਆਸ਼ੀਰਵਾਦ ਲੋਕਾਂ ਵੱਲੋਂ ਮਿਲ ਰਿਹਾ। ਔਰ ਜਿੱਥੇ ਤੱਕ ਤੁਸੀਂ ਮੁੱਦਿਆਂ ਦੀ ਗੱਲ ਕਹੀ ਹੈ, ਮੈਂ ਪਹਿਲਾਂ ਵੀ ਕਿਹਾ ਕਿ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ, ਚਾਹੇ ਉਹ ਕੰਢੀ ਇਲਾਕੇ ਦੀਆਂ ਸਮੱਸਿਆਵਾਂ ਤੇ ਚਾਹੇ ਪਾਣੀ ਦੀ ਮਾਰ ਦੀਆਂ ਸਮੱਸਿਆਵਾਂ ਜਾਂ ਪਾਣੀ ਘੱਟ ਆਉਂਦਾ ਕਈ ਪਿੰਡਾਂ ਵਿੱਚ, ਚਾਹੇ ਦਰਿਆ ਨੇੜੇ ਵਗਦਾ, ਇਹ ਸਾਰੇ ਮੁੱਦਿਆਂ ਨੂੰ ਹੱਲ ਕਰਨ ਵਾਸਤੇ ਇੱਕ ਸਾਂਝਾ ਪਲਾਨ ਬਣਾ ਕੇ ਕੰਮ ਕਰਾਂਗੇ ਤਾਂ ਕਿ ਇਹ ਇਲਾਕਾ ਅੱਗੇ ਵਧ ਸਕੇ। ਬੇਰੁਜ਼ਗਾਰੀ ਇੱਕ ਵੱਡਾ ਮੁੱਦਾ ਹੈ, ਰੋਜ਼ਗਾਰ ਦੇ ਸਾਧਨ ਪੈਦਾ ਹੋ ਸਕਣ, ਬਾਹਰਲੇ ਉਦਯੋਗਪਤੀ ਆ ਕੇ ਉਰੇ ਕਾਰੋਬਾਰ ਖੋਲ੍ਹ ਸਕਣ, ਜਿਹਦੇ ਨਾਲ ਰੋਜ਼ਗਾਰ ਦਾ ਸਾਧਨ ਬਣ ਸਕੇ, ਬੱਚਿਆਂ ਨੂੰ ਵੀ ਰੋਜ਼ਗਾਰ ਮਿਲੇ ਔਰ ਆਰਥਿਕ ਮਜ਼ਬੂਤੀ ਵੀ ਉਰੇ ਆਵੇ। ਇਹ ਸਾਰੀਆਂ ਗੱਲਾਂ ਆਉਣ ਵਾਲੇ ਸਮੇਂ 'ਚ ਕਰਾਂਗੇ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਗੁਰੂ ਮਹਾਰਾਜ ਦੀ ਇਸ ਨਗਰੀ ਦੀ ਸੇਵਾ ਮਿਲੂਗੀ ਔਰ ਲੋਕਾਂ ਦਾ ਚੰਗੇ ਤਰੀਕੇ ਨਾਲ ਸਰਬਪੱਖੀ ਵਿਕਾਸ, ਲੋਕਾਂ ਦੀ ਤਰੱਕੀ ਤੇ ਨੌਜਵਾਨ ਬੱਚਿਆਂ ਦਾ ਚੰਗਾ ਭਵਿੱਖ ਵਾਸਤੇ ਕੰਮ ਕਰਾਂਗੇ। ਦੇਖੋ, ਗੱਲ ਹੈ ਕਿ ਸਾਰੀਆਂ ਪਾਰਟੀਆਂ ਦੇ ਵੱਖ-ਵੱਖ ਲੀਡਰ ਸਮੇਂ-ਸਮੇਂ ਦੇ ਉੱਪਰ ਆ ਕੇ ਪ੍ਰਚਾਰ ਕਰਦੇ ਹੈ। ਕਾਂਗਰਸ ਪਾਰਟੀ ਦੇ ਵੀ ਬੜੇ ਲੀਡਰ ਆਉਣਗੇ ਔਰ ਜਦੋਂ ਕੋਈ ਲੀਡਰ ਆਉਂਦਾ, ਉਸ ਲੀਡਰ ਦੀ ਜਿੰਨੀ ਕੁ ਲੋਕਾਂ ਦੇ ਵਿੱਚ ਲੋਕਪ੍ਰਿਯਤਾ ਹੁੰਦੀ ਹੈ, ਉਸ ਹਿਸਾਬ ਨਾਲ ਉਸ ਪਾਰਟੀ ਨੂੰ ਤੇ ਉਸ ਉਮੀਦਵਾਰ ਨੂੰ ਹੰਗਾਰਾ ਮਿਲਦਾ। ਤੋ ਇਸ ਕਰਕੇ ਜਦੋਂ ਉਹ ਆਏ ਹੈ ਤਾਂ ਜ਼ਰੂਰ ਉਹਨਾਂ ਦੇ ਆਉਣ ਤੋਂ ਬਾਅਦ ਕਿਸੇ ਨਾ ਕਿਸੇ ਲੋਕਾਂ ਨੂੰ ਉਹਦੀ ਜ਼ਰੂਰਤ ਹੋਊਗੀ ਜਾਂ ਮਦਦ ਹੋਊਗੀ, ਤਾਂ ਹੀ ਉਹ ਲੋਕ ਆਏ ਹੈ। ਬਿਲਕੁਲ, ਮੈਂ ਤਾਂ ਪਹਿਲਾਂ ਹੀ ਕਿਹਾ, ਇਸ ਇਲਾਕੇ ਨੂੰ ਹੋਰ ਚਮਕਾਵਾਂਗੇ, ਇਸ ਇਲਾਕੇ ਦੇ ਵਿੱਚ ਲੋਕਾਂ ਦੀ ਤਰੱਕੀ ਹੋਵੇ, ਇਸ ਇਲਾਕੇ ਦੇ ਲੋਕਾਂ ਦਾ ਬੈਟਰ ਫਿਊਚਰ ਹੋਵੇ, ਲੋਕਾਂ ਨੂੰ ਬੈਟਰ ਸਹੂਲਤ ਮਿਲੇ, ਜਿਹੜੀਆਂ ਗੱਲਾਂ ਤੋਂ ਲੋਕ ਵਾਂਝੇ ਹੈ ਉਸ ਤੇ ਕੰਮ ਕਰਾਂਗੇ। ਕੰਮ ਕਰਨ ਦਾ ਚਾਅ ਹੈ, ਪਹਿਲਾਂ ਵੀ ਕੀਤਾ, ਅੱਗੇ ਵੀ ਕਰਾਂਗੇ।
ਪ੍ਰਚਾਰ ਲਈ ਕੌਣ ਕੌਣ ਪਹੁੰਚ ਰਿਹਾ ਹੈ, ਕਦੋਂ ਤੋਂ ਟਾਈਮ ਸ਼ਡਿਊਲ ਬਣਿਆ ਨਹੀਂ?
ਨਹੀਂ, ਉਹ ਤਾਂ ਹਾਲੇ ਪਤਾ ਨਹੀਂ, ਉਹਦਾ ਟਾਈਮ ਬਣਿਆ ਨਹੀਂ, ਉਹਦਾ ਬਣ ਜਾਊਗਾ।